ਵਾਹਿਗੁਰੂ ਜੀ ਕੀ ਫਤਿਹ। ਆਪਣੇ ਹਿੰਦੂ ਭਰਾਵਾਂ ਨੂੰ ਰਾਮ ਰਾਮ ਤੇ ਮੁਸਲਮਾਨ ਭਰਾਵਾਂ ਨੂੰ ਸਲਾਮ ਅਲੈਕਮ, ਜਿਹਦਾ ਮਤਲਬ ਹੈ ਕਿ ਇਹ ਪਾਰਟੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ ਔਰ ਜਿੰਨਾ ਚਿਰ ਤੁਸੀਂ ਮੈਨੂੰ ਮੈਂਬਰ ਪਾਰਲੀਮੈਂਟ ਬਣਾਇਆ, ਮੈਂ ਕਿਸੇ ਦਾ ਧਰਮ, ਕਿਸੇ ਦੀ ਜਾਤ ਜਾਂ ਹੋਰ ਕੁਝ ਦੇਖ ਕੇ ਤੁਹਾਡੇ ਕੰਮ ਨਹੀਂ ਕੀਤੇ ਹੈਗੇ। ਆ ਜਿਹੜੀਆਂ ਤਾਰਾਂ ਉੱਤੇ ਜਾਂਦੀਆਂ, 2027 ਤੱਕ ਇਹ ਧਰਤੀ ਦੇ ਥੱਲੇ ਚਲੀਆਂ ਜਾਣਗੀਆਂ। ਤੁਹਾਡਾ ਫਰਿੱਜ, ਤੁਹਾਡਾ ਮਸ਼ੀਨਾਂ ਉਹ ਕਦੇ ਫੁੱਕਣ ਨਹੀਂ ਦੇਵਾਂਗੇ। ਫਿਰ ਇੱਕ ਸਪੈਸ਼ਲ ਹਸਪੀਟਲ, ਜਿਹਦੇ ਵਿੱਚ ਸਾਰੀਆਂ ਬਿਮਾਰੀਆਂ ਦਾ ਇਲਾਜ, ਪੀਜੀਆਈ ਦੇ ਬਰਾਬਰ ਦਾ ਹਸਪੀਟਲ ਬਣਾਉਣਾ ਸ਼ੁਰੂ ਕਰ ਦਿੱਤਾ ਹੈ, ਹਸਪੀਟਲ ਦੇ ਨਾਲ ਹੀ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਹਰੇਕ ਕੈਂਸਰ ਦੇ ਮਰੀਜ਼ ਨੂੰ 3.5 ਲੱਖ ਰੁਪਈਆ ਦਿੱਤਾ ਹੈ। ਜਿਹੜੇ ਵੀ ਲੰਗੜੇ ਸੀ ਜਾਂ ਜਿਨ੍ਹਾਂ ਨੂੰ ਸੁਣਦਾ ਨਹੀਂ ਸੀ, ਜਿਨ੍ਹਾਂ ਨੂੰ ਦਿਖਦਾ ਨਹੀਂ ਸੀ, ਉਹਨਾਂ ਨੂੰ ਵੀ ਇਹੋ ਜਿਹੇ ਜੰਤਰ ਦਿੱਤੇ ਹੈ ਜਿਹਦੇ ਨਾਲ ਉਹ ਹੁਣ ਸੁਣ ਸਕਦੇ ਹੈ, ਸੋਟੀ ਫੜ ਕੇ ਫਿਰ ਸਕਦੇ ਹੈ ਔਰ ਟਰਾਈਸਾਈਕਲ ਦੇ ਉੱਤੇ, ਬੈਟਰੀ ਵਾਲੇ ਦੇ ਉੱਤੇ ਜਿੱਥੇ ਜਾਣਾ ਹੁੰਦਾ ਚਲੇ ਜਾਂਦੇ ਹੈ। ਸੋ ਕਿਸੇ ਨੂੰ ਨਾ ਨਹੀਂ ਕੀਤੀ ਹੈ, ਬਰਨਾਲੇ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਇੱਥੇ ਹਸਪੀਟਲ ਮੁਕੰਮਲ ਤੌਰ ਤੇ ਬਣ ਗਿਆ, ਸਾਰੇ ਰਾਜਸਥਾਨ, ਹਰਿਆਣੇ, ਜੰਮੂ ਕਸ਼ਮੀਰ, ਹਿਮਾਚਲ ਤੋਂ ਇੱਥੇ ਮਰੀਜ਼ ਆਉਣਗੇ, ਇੱਥੇ ਹੋਟਲ ਬਣਨਗੇ, ਦੁਕਾਨਾਂ ਬਣਨਗੀਆਂ, ਵਪਾਰ ਹੋਊਗਾ ਔਰ ਨੌਕਰੀਆਂ ਮਿਲਣਗੀਆਂ। ਤੁਹਾਨੂੰ ਪਤਾ ਹੈ ਇਸ ਦੀਵਾਲੀ ਦੇ ਉੱਤੇ ਸਾਰਿਆਂ ਨੂੰ ਕਿੰਨੀ ਨਿਰਾਸ਼ਤਾ ਰਹੀ ਹੈ, ਕਿਉਂ ਕਰਕੇ ਝੋਨਾ ਅੱਜ ਵੀ ਨਹੀਂ ਵਿਕ ਰਿਹਾ ਮੰਡੀਆਂ ਦੇ ਵਿੱਚ। ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਇਸ ਨੇ ਝੋਨਾ ਚੱਕਣ ਤੋਂ ਨਾ ਕਰ ਦਿੱਤੀ ਹੈ।
ਵੀਡੀਓ ਬਣਾਉਂ ਇੱਧਰ ਨੂੰ।
ਨਵੀਂ ਫਸਲ ਬੀਜੀ ਜਾ ਰਹੀ ਹੈ ਕਣਕ, ਪਰ ਨਾ ਡਾਈ ਹੈ, ਨਾ ਯੂਰੀਆ ਦੇ ਰਹੀ ਹੈ, ਜਿਹਦਾ ਮਤਲਬ ਹੈ ਕਿ ਪੰਜਾਬ ਦੀ ਮਾਲੀ ਹਾਲਤ ਨੂੰ ਖਰਾਬ ਕਰਨਾ ਹੈ।
ਅਸੀਂ ਬੜੇ ਚਿਰ ਦੇ ਕਹਿ ਰਹੇ ਹਾਂ ਕਿ ਵਪਾਰ ਦੇ ਲਈ, ਗੁਰਦੁਆਰਿਆਂ ਦੇ ਦਰਸ਼ਨਾਂ ਦੇ ਲਈ ਸਾਡੇ ਲਈ ਪਾਕਿਸਤਾਨ ਦਾ ਬਾਰਡਰ ਖੋਲ੍ਹੋ। ਤੁਹਾਨੂੰ ਸ਼ਾਇਦ ਪਤਾ ਨਹੀਂ, ਇਹੀ ਝੋਨਾ ਅੱਜ ਪਾਕਿਸਤਾਨ ਦੇ ਵਿੱਚ 8,500 ਰੁਪਈਆ ਕੁਇੰਟਲ ਵਿਕ ਰਿਹਾ ਹੈ। ਤੇ ਜੇ ਬਾਰਡਰ ਖੋਲ੍ਹ ਦੇਣ, ਸਾਡੇ ਸਾਰੇ ਦੁਕਾਨਦਾਰਾਂ ਦੀ, ਸਾਡੇ ਜ਼ਿਮੀਂਦਾਰਾਂ ਦੀ, ਬੇਰੁਜ਼ਗਾਰਾਂ ਦੀ, ਮਜ਼ਦੂਰਾਂ ਦੀ ਬੱਲੇ ਬੱਲੇ ਹੋ ਜੂਗੀ। ਪਰ ਕਿਉਂ ਕਰਕੇ ਸਾਡੇ ਕੋਲੇ ਤਾਕਤ ਹੈ ਨਹੀਂ ਗੀ। ਜੇ ਤਾਕਤ ਪੂਰੀ ਦਿਓਗੇ, ਇਹ ਕੰਮ ਸਾਰੇ ਹੋ ਸਕਦੇ ਹੈ। ਤੇ ਮੈਂ ਦੱਸਦਾ ਤੁਹਾਨੂੰ ਕਿ ਗੋਬਿੰਦ ਸਿੰਘ ਸਾਡਾ ਕੈਂਡੀਡੇਟ ਪੜ੍ਹਿਆ ਲਿਖਿਆ ਹੈ। ਇਹਦਾ ਕੰਮ ਹੈ ਕਿ ਜਿਹੜਾ ਵੀ ਪ੍ਰਸ਼ਾਸਨ ਹੈ, ਜਿਹੜੀ ਵੀ ਸਰਕਾਰ ਹੈ, ਉਹਦੇ ਉੱਤੇ ਖਿਆਲ ਰੱਖਣਾ ਹੈ। ਇਹ ਪ੍ਰਸ਼ਾਸਨ ਦੇ ਡੀਸੀ ਤੇ ਐਸਪੀ ਦੇ ਥੱਲੇ ਨਹੀਂ ਚੱਲੂਗਾ। ਇਹ ਉਹਨਾਂ ਨੂੰ ਦੱਸੂਗਾ ਕਿ ਜਿਹੜੀਆਂ ਚੋਰੀਆਂ ਹੋ ਰਹੀਆਂ, ਮੇਰੇ ਸਮੇਂ ਦੇ ਵਿੱਚ ਕੋਈ ਚੋਰੀ ਫਿਰੌਤੀ ਨਹੀਂ ਕੀਤੀ, ਬਿਲਕੁਲ ਮੈਂ ਸਖਤ ਰਾਜ ਰੱਖਿਆ। ਇਸੇ ਤਰ੍ਹਾਂ ਹੀ ਗੋਬਿੰਦ ਸਿੰਘ ਰੱਖੂਗਾ। ਬਹੁਤੇ ਐਮਐਲਏ ਤੇ ਐਮਪੀਆਂ ਨੂੰ ਪਤਾ ਨਹੀਂ ਹੁੰਦਾ ਕਿ ਉਹਨਾਂ ਦੀ ਕੀ ਡਿਊਟੀ ਹੈ। ਗੋਬਿੰਦ ਸਿੰਘ ਬਹੁਤ ਪੜ੍ਹਿਆ ਲਿਖਿਆ ਹੈ, ਇਹਨੇ ਸਾਰੇ ਇਲੈਕਸ਼ਨਾਂ 'ਚ ਕੰਮ ਕੀਤੇ ਹੈ, ਇਹਨੇ ਗ੍ਰਾਂਟਾਂ ਵੰਡੀਆਂ। ਇਸ ਨੂੰ ਇੱਕ ਇੱਕ ਚੀਜ਼ ਦਾ ਪਤਾ ਹੈ ਕਿ ਪ੍ਰਾਈਮ ਮਿਨਿਸਟਰ ਤੋਂ ਕੀ ਲੈਣਾ ਹੈ, ਗ੍ਰਹਿ ਵਜ਼ੀਰ ਸੈਂਟਰ ਤੋਂ ਕੀ ਲੈਣਾ ਹੈ, ਹਰੇਕ ਚੀਜ਼ ਦਾ ਇਹਨੂੰ ਪਤਾ ਹੈ। ਸੇਵਾ ਕਿਵੇਂ ਕਰਨੀ ਹੈ, ਬੀਬੀਆਂ ਦੀ ਇੱਜ਼ਤ ਦਾ ਕਿਵੇਂ ਖਿਆਲ ਰੱਖਣਾ ਹੈ, ਇਹ ਸਾਰਾ ਕੁਛ ਕਰਕੇ ਦੇਊਗਾ। ਹੁਣ 2 ਦਿਨ ਰਹਿ ਗਏ ਹੈ। ਮੇਰੀ ਆਦਤ ਹੈ ਕਿ ਅਖੀਰ ਦੇ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਹਸਾ ਖਿਡਾ ਦੇਵਾਂ। ਸੋ ਜੇ 2 ਦਿਨ ਰਹਿ ਗਏ ਹੈ, ਹੁਣ ਪੂਰਾ ਜ਼ੋਰ ਲਾ ਲਓ। ਜਿਵੇਂ ਕਬਜ਼ੀ ਹੋਈ ਹੁੰਦੀ ਹੈ ਤੇ ਜ਼ੋਰ ਲਾਈਦਾ ਹੈ, ਉਸ ਤਰ੍ਹਾਂ ਦਾ ਜੇ ਜ਼ੋਰ ਲਾ ਦੋਗੇ ਤੇ ਆਪਾਂ ਜਿੱਤ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।